ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਦੂਜੇ ਪਿੰਡ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਡਰਾਈਵਰ ਹਰਜਿੰਦਰ ਸਿੰਘ ਬਾਰੇ, ਜਿਹਦੇ ਬਾਰੇ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੇ ਐਕਸੀਡੈਂਟ ਬਾਰੇ ਗੱਲ ਚੱਲ ਰਹੀ ਹੈ। ਤੇ ਅੱਜ ਉਹਨਾਂ ਦੀ ਪੇਸ਼ੀ ਸੀ ਕੋਰਟ ਦੇ ਵਿੱਚ ਪਹਿਲੀ, ਤੇ ਉਹਦੇ ਬਾਰੇ ਥੋੜੀ ਬਹੁਤੀ ਗੱਲ ਕਰਾਂਗੇ। ਸਵਾਗਤ ਹੈ ਤੁਹਾਡਾ ਗਗਨ ਜੀ।
ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੂੰ, ਹੂੰ,
ਤੇ ਅਹ, ਮੈਂ ਤੇ ਜਸ਼ਨ ਜੀ ਅਹ, ਦਿ- ਦਿਲ ਨਾ ਬੜਾ ਉਦਾਸ ਜਿਹਾ ਹੁੰਦਾ ਵਾ ਜਦੋਂ ਮੁੰਡੇ ਦੀਆਂ ਵੀਡੀਓ ਵੇਖੀ ਦੀ ਆ ਨਾ। ਇੱਕ ਤੇ ਸਿਰ ਤੇ ਪਰਨਾ ਵੀ ਨਹੀਂ ਬੰਨਣ ਦਿੰਦੇ ਉਹਨੂੰ, ਉਹਦੀ ਜਦੋਂ ਕੋਰਟ 'ਚ ਪੇਸ਼ੀ ਹੁੰਦੀ ਆ, ਉਹ ਬਿਨਾਂ ਪਰਨੇ ਤੋਂ ਵਿਚਾਰਾ ਕੋਰਟ ਦੇ ਵਿੱਚ ਪੇਸ਼ ਹੋ ਰਿਹਾ ਵਾ ਤੇ ਅਹ, ਬੜਾ ਦਿਲ ਉਦਾਸ ਜਿਹਾ ਹੁੰਦਾ ਵਾ ਉਹਨੂੰ ਦੇਖ ਕੇ ਕਿ ਹਾਂ ਚਲੋ ਜੋ ਹੋਣਾ, ਅਸੀਂ ਇਹ ਨਹੀਂ ਕਹਿੰਦੇ ਕਿ ਜੋ ਉਹਨੇ ਕੀਤਾ ਸਹੀ ਕੀਤਾ ਜਾਂ ਕੁਛ ਆ, ਪਰ ਠੀਕ ਹੈ ਇੱਕ ਬੰਦੇ ਤੋਂ ਗਲਤੀ ਹੋ ਜਾਂਦੀ ਆ, ਪਰ ਉਹਨੂੰ ਅਸੀਂ ਇੰਨਾ ਵੀ ਨਾ ਸੁੱਟੀਏ ਕਿ ਲੋਕੀ ਵੇਖਣ ਵਾਲੇ ਇਹ ਕਹਿਣ ਕਿ ਹਾਂ ਬਈ ਬੜਾ ਤਕੜਾ।
ਹੂੰ, ਹੂੰ,
ਮੈਨੂੰ ਪਤਾ ਵਾ ਕਿ ਜਦੋਂ ਨਵਾਂ ਨਵਾਂ ਐਕਸੀਡੈਂਟ ਹੋਇਆ ਸੀਗਾ, ਉਹਦੀ ਵੀਡੀਓ ਵੇਖਣ ਨੂੰ ਸਾਨੂੰ ਮਿਲੀ, ਉਸ ਤੋਂ ਬਾਅਦ ਲੋਕਾਂ ਨੇ ਬੜਾ ਨਿੰਦਿਆ ਹਨਾ ਕਿ ਇਦਾਂ ਕਰਤਾ, ਇਦਾਂ ਕਰਤਾ, ਇਹਨੂੰ ਇਹ ਹੋ ਜੇ, ਇਹਨੂੰ ਉਹ ਹੋ ਜੇ, ਤੇ ਲੋਕਾਂ ਨੇ ਬਹੁਤ ਮੰਦਭਾਗੀਆਂ ਚੀਜ਼ਾਂ ਗੱਲਾਂ ਕੀਤੀਆਂ।
ਹਾਂ, ਹੂੰ,
ਪਰ ਅੱਜ ਜਿਹੜੀ ਸਿਚੁਏਸ਼ਨ ਆ, ਜੋ ਬਾਅਦ ਚ ਸਾਰਾ ਕੁਝ ਸਾਹਮਣੇ ਨਿਕਲ ਕੇ ਆਉਂਦਾ ਵਾ, ਕਿਉਂਕਿ ਸਾਡੇ ਨਾ ਬੰਦੇ ਬੜੀ ਛੇਤੀ ਜੱਜ ਬਣ ਕੇ ਤੇ ਡਿਸੀਜਨ ਦੇ ਦਿੰਦੇ ਆ।
ਹਾਂ,
ਜੋ ਵੀ ਸਾਡੀ ਕਮਿਊਨਿਟੀ ਚ ਹੁੰਦਾ ਵਾ ਜਾਂ ਕੁਛ ਤੁਸੀਂ ਲਾ ਲਓ ਕਿ ਆਪਣੇ ਬੰਦੇ ਬਹੁਤ ਛੇਤੀ ਜੱਜ ਬਣ ਜਾਂਦੇ ਆ, ਡਿਸੀਜਨ ਦੇ ਦਿੰਦੇ ਆ ਤੇ ਆਪਣੇ ਡਿਸੀਜਨ ਤੇ ਦੋ ਤਿੰਨ ਦਿਨ ਬਾਅਦ ਰਿਗਰੈਟ ਕਰਨ ਦੇ ਹੁੰਦੇ ਬੈਠੇ। ਹੁਣ ਤੁਸੀਂ ਵੇਖੋ ਪਿੱਛੇ ਜੇ ਆ ਉੱਪਲ ਅਹ ਉੱਪਲ ਫਾਰਮ ਵਾਲਿਆਂ ਦਾ ਵੀ ਕੇਸ ਆਇਆ, ਜਿਹ ਚ ਕੁੜੀ ਦੀਆਂ ਵੀਡੀਓ ਵਾਇਰਲ ਹੋਈਆਂ ਤੇ ਮੁ- ਲੋਕਾਂ ਨੇ ਬੜੀ ਹਮਦਰਦੀ ਵਿਖਾਈ, ਕੁੜੀ ਨੂੰ, ਮੁੰਡੇ ਨੂੰ ਗਾਲਾਂ ਕੱਢੀਆਂ, ਸਭ ਕੁਝ ਕੱਢੀਆਂ, ਠੀਕ ਹੈ।
ਹਾਂ,
ਇੱਕ ਦੋ ਦਿਨ ਉਹ ਚੀਜ਼ ਬਹੁਤ ਇੰਟਰਨੈਟ ਨੇ ਚੱਕੀ ਤੇ ਉਸ ਤੋਂ ਬਾਅਦ ਜਾ ਕੇ ਤੇ ਇੱਕਦਮ ਉਹਨਾਂ ਦਾ ਰਾਜੀਨਾਮਾ ਹੋ ਗਿਆ ਤੇ ਸਾਰੇ ਠੰਡੇ ਬਸਤੇ 'ਚ ਪੈ ਗਏ।
ਹਾਂ,
ਥਾ- ਪਹਿਲਾਂ ਨਹੀਂ ਤੇ ਸਾਰਿਆਂ ਨੇ ਹੁਣ ਬ- ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਮੈਦਾਨ 'ਚ ਆ ਗਿਆ, ਪੁਲਿਸ ਵਾਲੇ ਵੀ ਲੱਗੇ ਸੀਗੇ, ਲੋਕੀ ਇੱਕ ਦੂਜੇ ਨਾਲ ਗੁੱਥੋ ਗੁੱਥੀ ਹੋਣ ਡੇ ਸੀ ਕਿ ਕੁੜਾ ਕੁੜੀ ਸਹੀ ਆ ਜਾਂ ਮੁੰਡਾ ਸਹੀ ਆ।
ਹੂੰ।
ਉਹ ਸਾਰੇ ਗੁੱਥੋ ਗੁੱਥੀ ਹੋਣ ਤੋਂ ਬਾਅਦ ਨਤੀਜਾ ਇਹ ਨਿਕਲਿਆ ਕਿ ਉਹਨਾਂ ਦਾ ਰਾਜੀਨਾਮਾ ਹੋ ਗਿਆ ਤੇ ਜਿਹੜੇ ਲੜਨ ਵਾਲੇ ਆ ਥੱਲੇ ਫਿਰ ਆਪਸ 'ਚ ਸ਼ਰਮਿੰਦੇ ਹੁੰਦੇ ਫਿਰਦੇ ਸੀਗੇ ਕਿ ਹਾਂ ਬਈ ਅਸੀਂ ਤੇ ਆਹ ਗਏ, ਅਸੀਂ ਤੇ ਆਹ ਬਿਆਨ ਦੇ ਗਏ, ਅਸੀਂ ਉਹ ਬਿਆਨ ਦੇ ਗਏ। ਕਈ ਸਰਕਲ ਯਾਰੀ ਦੋਸਤੀ ਦਾ ਸਰਕਲ ਹੁੰਦਾ ਵਾ, ਉਹ ਕਹਿੰਦੇ ਮੁੰਡਾ ਸਹੀ ਆ, ਉਹ ਆਪਸ 'ਚ ਬੈਸੀ ਜਾਂਦੇ ਸੀ।
ਨਹੀਂ, ਏਦਾਂ ਨਾ ਮਸਲਾ ਕੀ ਹੁੰਦਾ ਕਿ ਆਪਾਂ ਜਿੱਦਾਂ ਸੋਸ਼ਲ ਮੀਡੀਆ ਤੇ ਬੈਠੇ ਆ ਨਾ, ਆਪਾਂ ਕੀ ਕਰਦੇ ਹਾਂ ਕਿ ਕੁਝ ਪੰਦਰਾਂ ਕੁ ਸੈਕਿੰਡ ਦੀ ਆਪਾਂ ਇੱਕ ਕਲਿੱਪ ਵੇਖਦੇ ਆ।
ਹਾਂ
ਉਹ ਪੰਦਰਾਂ ਸੈਕਿੰਡ ਤੋਂ ਪਹਿਲਾਂ ਕੀ ਹੋਇਆ ਹੈ, ਉਹ ਪੰਦਰਾਂ ਸੈਕਿੰਡ ਤੋਂ ਬਾਅਦ ਕੀ ਹੋਇਆ ਹੈ, ਉਹ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ। ਉਹ ਬਸ ਉਹ ਪੰਦਰਾਂ ਸੈਕਿੰਡ ਵੇਖ ਕੇ ਤੇ ਆਪਾਂ ਸਾਰੇ ਉਹ ਹੱਥੋਂ ਹੱਥੀ ਇੱਕ ਦੂਜੇ ਨੂੰ ਚੱਕ ਲਈਦਾ ਹੈ, ਆਹ ਏਦਾਂ ਹੈ, ਉਹ ਏਦਾਂ ਹੈ।
ਹਾਂ ਹਾਂ
ਫਿਰ ਇੱਕ ਜਵਾਬ ਦਿੰਦਾ ਹੈ, ਉਹਨੂੰ ਅਗਾਂਹ ਅੱਗੋਂ ਜਵਾਬ ਮਿਲਦਾ ਹੈ ਕਮੈਂਟਾਂ ਦੇ ਵਿੱਚ, ਤੇ ਉਹੀ ਚੱਲ ਪੈਂਦਾ ਫਿਰ ਰਾਮ ਰੌਲਾ ਜੋ ਚੱਲਦਾ ਹੈ।
ਹਾਂ ਨਹੀਂ, ਪਰ ਉਹੀ ਚੀਜ਼ਾਂ ਆਪਣੇ ਮੈਨੂੰ ਲੱਗਦਾ ਸਮਾਜ ਲਈ ਸਹੀ ਨਹੀਂ ਹੈ ਕਿ ਸਾਨੂੰ ਉੱਥੋਂ ਹੀ ਲੈਸਨ ਲੈਣਾ ਚਾਹੀਦਾ ਜਾਂ ਇੱਥੋਂ ਲੈਸਨ ਲੈਣਾ ਚਾਹੀਦਾ ਵਾ ਕਿ ਇੱਕਦਮ ਤੁਸੀਂ ਜੱਜ ਬਣ ਕੇ ਫੈਸਲਾ ਨਾ ਦੇ ਦਿਆ ਕਰੋ। ਤੁਹਾਡਾ ਫਰਜ਼ ਬਣਦਾ ਵਾ ਕਿ ਤੁਸੀਂ ਸਮੇਂ ਲਓ, ਉਹ ਚੀਜ਼ ਨੂੰ ਵੇਖੋ, ਪਰਖੋ, ਉਸ ਤੋਂ ਬਾਅਦ ਉਹ ਚ ਕੀ ਚੀਜ਼ਾਂ ਹੋਰ ਸਾਹਮਣੇ ਆਉਂਦੀਆਂ ਨੇ, ਉਸ ਤੋਂ ਬਾਅਦ ਜਾ ਕੇ ਕੋਈ ਡਿਸੀਜਨ ਲਓ ਕਿ ਹਾਂ ਬਈ ਆਹ ਚੀਜ਼ ਸਹੀ ਹੋਈ ਜਾਂ ਗਲਤ ਆ, ਕਿਉਂਕਿ ਇੰਨੀ ਛੇਤੀ ਡਿਸੀਜਨ ਲੈਣ ਦੇ ਨਾਲ ਨਾ ਕਈ ਵਾਰੀ ਲੋਕਾਂ ਦਾ ਨੁਕਸਾਨ ਹੋ ਜਾਂਦਾ। ਹੁਣ
ਨਹੀਂ ਨਹੀਂ, ਉਹ ਤਾਂ ਗੱਲ ਹੈ। ਤੇ ਆਪਾਂ ਉਹੀ ਅੱਜ ਗੱਲ ਕਰਦੇ ਹਾਂ, ਜਿੱਦਾਂ harjinder singh ਦੀ ਤੁਸੀਂ ਪਰਨੇ ਦੀ ਗੱਲ ਕੀਤੀ। ਮੈਂ ਥੋੜਾ ਜਿਹਾ ਉਹਦੇ ਬਾਰੇ ਜਿੱਦਾਂ ਪੜ੍ਹ ਰਿਹਾ ਸੀ ਕਿ ਚਲੋ ਜਦੋਂ ਤੇ ਉਹ ਜੇਲ੍ਹ ਦੇ ਅੰਦਰ ਉਹਨੂੰ ਲੈ ਕੇ ਜਾ ਰਹੇ ਨੇ, ਉਦੋਂ ਮੈਂ ਪੜ੍ਹਿਆ ਸੀ ਥੋੜਾ ਜਿਹਾ ਕਿ ਸ਼ਾਇਦ ਕੁਝ ਸੇਫਟੀ ਕਾਰਨਾਂ ਕਰਕੇ ਉਹਨਾਂ ਨੇ ਰਿਮੂਵ ਕਰਾਇਆ ਸੀ ਕਿ ਬੰਦਾ ਜਿੱਦਾਂ ਡਿਪਰੈਸ਼ਨ ਦੇ ਵਿੱਚ ਆ ਜਾਂ ਸ਼ੌਕ ਆ, ਤੇ ਜਿੱਦਾਂ ਉਹਨੂੰ ਆਪਣੇ ਗਲੇ 'ਚ ਪਾ ਕੇ ਜਾਂ ਕੁਝ ਗਲਤ ਤਰੀਕੇ ਨਾਲ ਨਾ ਯੂਜ਼ ਕਰ ਲਵੇ।
ਹਾਂਜੀ। ਹਾਂ। ਹਾਂ। ਅੱਛਾ।
ਬਟ ਮੈਨੂੰ ਲੱਗਾ ਕਿ ਉੱਥੇ ਤਾਂ ਚਲੋ ਠੀਕ ਆ, ਤੁਸੀਂ ਕਾਨੂੰਨ ਦੇ ਅਕੋਰਡਿੰਗਲੀ ਕੁਝ ਕਰ ਲਿਆ ਸੇਫਟੀ ਲਈ, ਪਰ ਜਦੋਂ ਉਹਨੂੰ ਅਦਾਲਤ ਲੈ ਕੇ ਆ ਰਹੇ ਜੋ ਤੁਸੀਂ ਨਾ, ਤੇ ਉਦੋਂ ਤੇ ਤੁਸੀਂ ਸਿਕਿਉਰਿਟੀ ਦੇ ਨਾਲ ਲੈ ਕੇ ਆ ਰਹੇ ਨਾ, ਉਦੋਂ ਥੋੜਾ ਜਿਹਾ ਮੈਨੂੰ ਮੈਨੂੰ ਵੀ ਬਹੁਤ ਗਲਤ ਲੱਗਾ ਕਿ ਉਸ ਸਮੇਂ ਪੇਸ਼ੀ ਹੋ ਰਹੀ ਆ ਤੇ ਉਸ ਟਾਈਮ ਤੇ ਉਹ ਤੇ ਪਰਨਾ ਜਾਂ ਦਸਤਾਰ ਉਸਨੂੰ ਦੇਣੀ ਚਾਹੀਦੀ ਹੈ ਨਾ, ਕਿ ਉਪਲਬਧ ਕਰਾਉਣੀ ਚਾਹੀਦੀ ਚਲੋ ਸਿਕਿਉਰਿਟੀ ਨਾਲ ਹੈ।
ਹਾਂ। ਹਾਂ। ਹਾਂ, ਨਹੀਂ, ਇਹ ਤੇ ਲਾਜ਼ਮੀ ਚੀਜ਼ ਆ ਕਿ ਆਪਣਾ ਜੋ ਆਪਣੇ ਧਰਮ 'ਚ ਤਾਂ ਇਹੋ ਹੀ ਆ ਕਿ ਚਲੋ ਬੰਦਾ ਸਿਰ ਤੇ ਪਰਨਾ ਬੰਨ੍ਹਦਾ ਵਾ ਜਦੋਂ ਬਾਹਰ ਜਾਂਦਾ ਕਿਤੇ, ਏਦਾਂ ਹੁੰਦਾ ਵਾ।
ਹਾਂ। ਹਾਂ।
ਬਟ ਇੱਕ ਤਾਂ ਪਟੀਸ਼ਨਾਂ ਸਾਈਨ ਹੋਣ ਡੀਆਂ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਆਪਣੀ ਲੋਕ ਪਟੀਸ਼ਨਾਂ ਪਿੱਛੇ ਪੈ ਗਏ ਆ ਹਜੇ, ਯਾਨੀ ਕਿ ਕੋਈ ਨਤੀਜਾ ਵੀ ਨਹੀਂ ਆਇਆ।
ਪਟੀਸ਼ਨਾਂ ਦਾ
ਮੈਂ ਇੱਕ ਵੀਡੀਓ ਵੇਖਣ ਡਿਆ ਹਾਂ, ਕੋਈ ਨਤੀਜਾ ਨਹੀਂ ਆਇਆ, ਪਰ ਉਹ ਪਟੀਸ਼ਨ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ ਤੇ ਉਹਨੂੰ ਮਾਫ ਕਰਾਉਣ ਦੇ ਲਈ ਪਟੀਸ਼ਨ ਸਾਈਨ ਕੀਤੀ ਜਾਵੇ, ਹਾਲਾਂਕਿ ਕੋਈ ਸਜ਼ਾ ਹਜੇ ਹੋਈ ਨਹੀਂ ਉਸ ਬੰਦੇ ਨੂੰ।
ਹਾਂ। ਹਾਂ, ਨਹੀਂ ਨਹੀਂ, ਪਟੀਸ਼ਨ ਨਾ ਮੈਂ ਦੋ ਤਰੀਕਿਆਂ ਨਾਲ ਦੇਖ ਰਿਹਾ ਸੀ, ਕਿਉਂਕਿ ਇੱਕ ਤੇ ਹੁੰਦਾ ਪਟੀਸ਼ਨ ਦੇ ਵਿੱਚ ਕੀ ਲਿਖਿਆ, ਇੱਕ ਹੁੰਦਾ ਕਿ ਜਦੋਂ ਪਟੀਸ਼ਨ ਨੂੰ ਆਪਾਂ ਸ਼ੇਅਰ ਕਰਦੇ ਹਾਂ ਤੇ ਉਦੋਂ ਕੀ ਲਿਖ ਕੇ ਭੇਜਦੇ ਹਾਂ, ਕਿਉਂਕਿ ਆਪਣੇ ਲੋਕੀ ਬਸ ਇਹੀ ਲਿਖ ਕੇ ਭੇਜੀ ਜਾ ਰਹੇ ਨੇ ਪੰਤਾਲੀ ਸਾਲ ਦੀ ਹੋ ਗਈ ਏ, ਇਦਾਂ ਕੀਤਾ ਜਾਵੇ, ਉਦਾਂ ਕੀਤਾ ਜਾਵੇ, ਹਨਾ।
ਹਾਂ।
ਬਟ ਐਕਚੁਅਲ ਦੇ ਵਿੱਚ ਪਟੀਸ਼ਨ ਦਾ ਜੋ ਮੇਨ ਲਾਈਨ ਲਿਖੀ ਗਈ ਸੀ, ਉਹਦੇ ਵਿੱਚ ਲਿਖਿਆ ਗਿਆ ਸੀ ਕਿ ਫੇਅਰ ਟ੍ਰਾਇਲ ਹੋਵੇ।
ਹਾਂ।
ਤੇ ਦੂਸਰੀ ਚੀਜ਼ ਜੋ ਪਟੀਸ਼ਨ ਦੇ ਉੱਪਰ ਲਾਈਨ ਲਿਖੀ ਗਈ ਸੀ ਨਾ, ਲਾਈਨ ਇਹ ਮੈਂਸ਼ਨ ਕੀਤੀ ਗਈ ਆ ਕਿ ਫੇਅਰ ਟ੍ਰਾਇਲ ਕੀਤਾ ਜਾਵੇ ਉਸ ਦੇ ਬਾਰੇ,
That the of the evidence,
ਤੇ ਸਾਨੂੰ ਹੋਰ ਵੀ ਸਬੂਤ ਮਿਲੇ ਆ।
that the defendant is an unauthorized alien.
ਹਾਂ।
ਕਿ ਜਿੱਦਾਂ ਅੱਜ ਤੱਕ ਵੀਡੀਓ ਰਿਲੀਜ਼ ਕੀਤੀਆਂ ਜਾ ਰਹੀਆਂ ਨੇ ਪੁਲਿਸ ਵੱਲੋਂ ਵੀ, ਹਨਾ, ਫਿਰ ਉੱਥੋਂ ਦਾ ਜੋ ਮੇਅਰ ਆ ਕੈਲੀਫੋਰਨੀਆ ਦਾ, ਉੱਥੋਂ ਦਾ ਫਲੋਰੀਡਾ ਦਾ, ਉਹਦੇ ਦੁਆਰਾ ਬੋਲੀਆਂ ਜਾ ਰਹੀਆਂ, ਉਹ ਥੋੜਾ ਦਿਖਾ ਰਿਹਾ ਹੈ ਕਿ ਉਹਨੂੰ ਥੋੜਾ ਪੋਲੀਟੀਕਲ ਸਟੰਟ ਬਣਾਇਆ ਜਾ ਰਿਹਾ ਤੇ ਉਹਨੂੰ ਇੱਕ ਵਧੀਆ ਆਪਣੀ ਪੋਲੀਟੀਕਲ ਬਣਾਉਣ ਵਾਸਤੇ ਕਿ ਅਸੀਂ ਫੋਰਨ ਇਮੀਗ੍ਰੈਂਟਸ ਦੇ ਖਿਲਾਫ ਇਦਾਂ ਕਰ ਰਹੇ ਹਾਂ, ਕਿ ਸ਼ਾਇਦ ਇਸ ਵਿਚਾਰੇ ਨੂੰ ਇੱਕ ਉਸ ਨਾ ਜਿੱਦਾਂ ਐਕਸਪੈਰੀਮੈਂਟਲੀ ਨਾ ਯੂਜ਼ ਕਰ ਲਿਆ ਜਾਵੇ ਕਿ ਇੱਥੇ ਐਕਸਟਰਾ ਚਾਰਜੇਸ ਲਾ ਕੇ ਜਾਂ ਉੱਦਾਂ, ਉਹਦੇ ਲਈ ਪਟੀਸ਼ਨ ਹੈ ਕਿ ਉਹ ਟ੍ਰਾਇਲ ਉਸ ਦਾ ਫੇਅਰ ਕੀਤਾ ਜਾਵੇ।
ਹਾਂ। ਹਾਂ।
ਜੋ ਵੀ ਟ੍ਰਾਇਲ ਚ ਆਉਂਦਾ ਹੈ, ਸਜ਼ਾ ਆਉਂਦੀ, ਉਹ ਤੇ ਜੇ ਬਾਅਦ ਦੀ ਗੱਲ ਹੈ।
ਹਾਂ।
ਤੇ ਜੋ ਪੰਤਾਲੀ ਸਾਲ ਵਾਲੀ ਗੱਲ ਆ ਰਹੀ ਆ, ਉਹ ਥੋੜੀ ਜਿਹੀ ਇੱਥੋਂ ਆ ਰਹੀ ਆ ਕਿ ਆਮ ਤੌਰ ਤੇ ਉੱਥੋਂ ਦੇ ਕਾਨੂੰਨ ਦੇ ਅਕੋਰਡਿੰਗਲੀ ਇਦਾਂ ਗਿਣਿਆ ਜਾਂਦਾ ਹੈ ਕਿ ਜੇ ਤੁਸੀਂ ਕਿਸੇ ਤਰੀਕੇ ਨਾਲ ਕਿਸੇ ਦੇ ਕਤਲ ਲਈ ਦੋਸ਼ੀ ਸਾਬਤ ਹੁੰਦੇ ਜੋ, ਤੇ ਤੁਹਾਨੂੰ ਇੱਕ ਕਤਲ ਦੀ ਪੰਦਰਾਂ ਸਾਲ ਹੁੰਦੀ ਹੈ ਤੇ ਤਿੰਨ ਦੀ ਪੰਤਾਲੀ ਦੀ ਹੋਏਗੀ।
ਹਾਂ।
ਬਟ ਉਹ ਅਜੇ ਕੇਸ ਚੱਲਣਾ ਹੈ ਕਿ ਉਸਨੂੰ ਐਜ਼ ਏ ਕਤਲ ਦੇ ਚਾਰਜਸ ਦੇ ਥੱਲੇ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ ਕਿ ਜਾਂ ਉਹ ਉਹਨੂੰ ਐਜ਼ ਏ ਐਕਸੀਡੈਂਟਲੀ ਗਿਣਿਆ ਜਾਂਦਾ ਹੈ। ਚਲੋ ਐਕਸੀਡੈਂਟ ਜਿੱਦਾਂ ਹੁਣ ਬਾਰ-ਬਾਰ ਆਪਣੇ ਲਿਖ ਰਿਹਾ ਯਾਰ ਉਹਨੇ ਕਿਉਂ ਇਲੀਗਲ ਟਰਨ ਲੈ ਲਿਆ, ਇਹ ਹੋ ਗਿਆ, ਜੇ ਹੋ ਗਿਆ, ਤੇ ਨਾਰਮਲੀ ਆਪਾਂ ਨੂੰ ਪਤਾ ਹੈ ਕਿ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਕਿ ਚਲੋ ਉਹਨੇ ਜਾਣਬੁੱਝ ਕੇ ਨਹੀਂ ਕੀਤਾ, ਕਿ ਚਲੋ ਦੋਸ਼ੀ ਤੇ ਉਹ ਹੈਗਾ ਹੈ।
ਹਾਂ।
ਬਟ ਕੋਈ ਵੀ ਐਕਸੀਡੈਂਟ ਹੁੰਦਾ ਹੈ, ਮੋਟਰਵੇ ਦੇ ਉੱਪਰ ਹੋਵੇ, ਸੌ ਦੀ ਸਪੀਡ ਤੇ ਹੋਵੇ, ਉੱਥੇ ਕਿਸੇ ਇੱਕ ਡਰਾਈਵਰ ਨੇ ਕੋਈ ਗਲਤੀ ਕੀਤੀ ਹੁੰਦੀ ਹੈ, ਉਸ ਤੋਂ ਬਾਅਦ ਹੀ ਐਕਸੀਡੈਂਟ ਹੁੰਦਾ ਹੈ।
ਨਹੀਂ ਇਹ ਤਾਂ ਹਾਂ। ਹਾਂ।
ਚਾਹੇ ਕੋਈ ਫੋਨ ਤੇ ਵੀਡੀਓ ਦੇਖ ਰਿਹਾ ਹੁੰਦਾ ਹੈ, ਚਾਹੇ ਕੋਈ ਰੈੱਡ ਲਾਈਟ ਮਿਸ ਕਰਦੇ। ਹੁਣ ਰੈੱਡ ਲਾਈਟ ਤੇ ਕਿੰਨੇ ਐਕਸੀਡੈਂਟ ਹੁੰਦੇ ਨੇ, ਉਹ ਕਿਉਂ ਹੁੰਦੇ ਨੇ?
ਹਾਂ।
ਕਿਉਂਕਿ ਇੱਕ ਡਰਾਈਵਰ ਨੇ ਇਲੀਗਲ ਸਟੈਪ ਚੱਕਿਆ ਕਿ ਉਹਨੇ ਰੈੱਡ ਲਾਈਟ ਮਿਸ ਕਰਤੀ, ਹਨਾ?
ਹਾਂ, ਹੂੰ।
ਬਟ ਉਹਨੂੰ ਉਹਨੂੰ ਏਦਾਂ ਕਦੇ ਹਾਈਲਾਈਟ ਨਹੀਂ ਕੀਤਾ ਜਾਂਦਾ ਜਿੱਦਾਂ ਇਸ ਤਰ੍ਹਾਂ ਇਹਨੂੰ ਕੀਤਾ ਜਾ ਰਿਹਾ ਹੈ। ਸੋ ਉਹ ਪਟੀਸ਼ਨ ਦਾ ਮੇਨ ਮੋਟਿਵ ਜੋ ਸਟਾਰਟ ਕਰਨ ਵੇਲੇ ਹੋਇਆ ਸੀ, ਉਹ ਇਹੀ ਆ ਕਿ ਫੇਅਰ ਟ੍ਰਾਇਲ ਕੀਤਾ ਜਾਵੇ।
ਹਾਂ।
ਬਾਕੀ ਪੰਤਾਲੀ ਸਾਲ ਦਾ ਅਜੇ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਨਹੀਂ, ਇਹ ਤੇ ਗੱਲ ਜਿਹੜੀ ਆ ਮੈਨੂੰ ਲੱਗਦਾ ਕਿ ਅ, ਸਰਾਸਰ ਆਪਣੇ ਵ- ਆਪਣੇ ਲੋਕਾਂ ਵੱਲੋਂ ਹੀ ਬਣਾਈ ਗਈ ਆ ਕਿ ਪੈਂਤਾਲੀ ਸਾਲ ਦੀ ਸਜ਼ਾ ਦਿੱਤੀ ਜਾਊਗੀ। ਇਹ ਕੋਈ ਏਦਾਂ ਦੀ ਮੀਡੀਆ ਵੱਲੋਂ, ਬਾਹਰਲੇ ਮੀਡੀਆ ਵੱਲੋਂ ਖਬਰ ਨਹੀਂ ਆਈ ਕਿ ਪੈਂਤਾਲੀ ਸਾਲ ਦੀ ਸਜ਼ਾ ਆਊਗੀ। ਹਾਂ, ਉੱਤੇ ਮੈਨ ਸਲੋਟਰ ਦੇ ਚਾਰਜਿਸ ਲੱਗੇ ਨੇ, ਤਿੰਨ ਮੈਨ ਸਲੋਟਰ ਦੇ ਚਾਰਜਿਸ ਲੱਗੇ ਨੇ।
ਹਾਂ। ਹਾਂ।
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਥੇ ਇੱਕ ਹੋਰ ਚਾਰਜ ਉਹਨਾਂ ਨੇ ਪਾਇਆ ਵਾ ਕਿ ਕਿ ਹੋਰ ਇੱਕ ਮਰਡਰ ਦਾ ਪਾਇਆ ਵਾ, ਜਿਹੜਾ ਕਿ ਉਹ ਜਗ੍ਹਾ ਤੇ ਨਹੀਂ, ਕਿਤੇ ਹੋਰ ਹੋਇਆ ਵਾ।
ਹਾਂ।
ਉਹਦੀ ਕਹਾਣੀ ਕੀ ਆ, ਉਹ ਹਜੇ ਤੱਕ ਨਿਕਲ ਕੇ ਸਾਹਮਣੇ ਨਹੀਂ ਆਈ। ਇਹਨਾਂ ਨੇ ਇੱਕ ਇਹ ਵੀ ਹੋਇਆ ਸੀਗਾ ਕਿ ਜਦੋਂ ਫਲੋਰੀਡਾ ਦੇ ਵਿੱਚ ਐਕਸੀਡੈਂਟ ਹੋਇਆ ਸੀਗਾ ਤੇ ਪੁਲਿਸ ਵਾਲਿਆਂ ਨੇ ਕਿਤੇ ਨੂੰ ਕਿਹਾ ਸੀਗਾ ਫਲੋਰੀਡਾ ਦੇ ਵਿੱਚ ਰੁਕਣ ਲਈ, ਪਰ ਇਹ ਮੈਨੂੰ ਲੱਗਦਾ ਕਿ ਉਹ ਫਲੋਰੀਡਾ ਤੋਂ ਕੈਲੀਫੋਰਨੀਆ ਆ ਗਿਆ ਸੀਗਾ, ਉੱਥੇ ਰੁਕਿਆ ਨਹੀਂ ਆ।
ਹਾਂ।
ਫਿਰ ਇਹ ਕੈਲੀਫੋਰਨੀਆ ਦੇ ਵਿੱਚ ਅਰੈਸਟ ਪਈ ਹੈ ਇਹਦੀ। ਉਸ ਟਾਈਮ ਤੇ ਅਰੈਸਟ ਨਹੀਂ ਸੀ ਹੋਇਆ ਜਦੋਂ ਐਕਸੀਡੈਂਟ ਹੋਇਆ ਹੈਗਾ, ਅਰੈਸਟ ਬਾਅਦ ਚ ਪਈ ਆ, ਪਰ ਅਰੈਸਟ ਜਿਹੜੀ ਪਈ ਆ ਉਹ ਕੈਲੀਫੋਰਨੀਆ ਤੋਂ ਪਈ ਆ।
ਹੂੰ।
ਚਾਰਜਿਸ ਜਿਹੜੇ ਆ, ਤਿੰਨ ਮੈਨ ਸਲੋਟਰ ਦੇ ਚਾਰਜਿਸ ਮੈਨੂੰ ਸੁਣਨ ਨੂੰ ਮੈਂ ਵੇਖੇ ਆ ਜਿਹੜੇ ਕਿ ਹਾਂ ਉਹਦੀ ਕੋਰਟ ਤੋਂ ਵੀਡੀਓ ਆਈ ਆ।
ਹੂੰ।
ਉਸ ਤੋਂ ਬਾਅਦ ਇੱਕ ਹੋਰ ਉੱਤੇ ਆਇਆ ਵਾ ਚਾਰਜ ਜਿਹੜਾ ਮਰਡਰ ਦਾ ਵਾ, ਉਹ ਆਇਆ ਵਾ ਕਿ ਇਹ ਅਹ, ਕੋਈ ਮਰਡਰ ਕੇਸ ਆ ਜਿਹੜਾ ਕਿ ਉਹਦੇ ਨਾਲ ਲਿੰਕਡ ਨਹੀਂ ਆ, ਜਿਹੜਾ ਹਾਈਵੇ ਤੇ ਹੋਇਆ।
ਹਾਂ। ਹੂੰ।
ਤੇ ਉਹਦੇ ਵੱਲੋਂ ਵੀ ਕਲੈਰਿਟੀ ਆਉਣੀ ਬਾਕੀ ਆ ਹਜੇ ਤੇ। ਪਰ ਉਹਨਾਂ ਵੱਲੋਂ ਜਦੋਂ ਕਿਹਾ ਗਿਆ ਕਿ ਹਾਂ ਤੁਸੀਂ ਜੇ ਵਕੀਲ ਕਰਨਾ ਚਾਹੁੰਦੇ ਜੇ ਆਪਣਾ ਤਾਂ ਤੁਸੀਂ ਵਕੀਲ ਕਰ ਸਕਦੇ ਜੇ, ਤੇ ਜੇ ਤੁਸੀਂ ਚਾਹੁੰਦੇ ਜੇ ਵਕੀਲ ਨਹੀਂ ਕਰਨਾ ਹਨਾ, ਤੇ ਤੁਸੀਂ ਸਰਕਾਰੀ ਵਕੀਲ ਲੈਣਾ ਚਾਹੁੰਦੇ ਜੇ ਤੇ ਉਹਦੇ ਬਾਰੇ ਵੀ ਦੱਸ ਸਕਦੇ ਜੇ। ਪਰ ਉਹ ਮੁੰਡਾ ਕੁਝ ਬੋਲਿਆ ਨਹੀਂ ਉਹਨੇ ਜ਼ਿਆਦਾ। ਮੈਨੂੰ ਲੱਗਦਾ ਵਾ ਕਿ ਹਜੇ ਉਹ ਜ਼ਿਆਦਾ ਕੋਈ ਮੈਂਟਲੀ ਅਪਸੈਟ ਹੋ ਗਿਆ ਜਾਂ ਕਿੱਦਾਂ ਕਿ ਉਹਨਾਂ ਕੁਝ ਬੋਲਦਾ।
ਨਹੀਂ, ਉਹਦੇ 'ਚ ਨਾ ਉਹਦੇ 'ਚ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਇੱਕ ਤੇ ਜਿੱਦਾਂ ਆਪਾਂ ਜਿਹੜੀ ਵੀਡੀਓ ਅੱਜ ਰਿਲੀਜ਼ ਕੀਤੀ ਗਈ ਉਧਰੋਂ ਕਾਉਂਟੀ ਸ਼ੈਰਿਫ ਵੱਲੋਂ ਨਾ, ਜੋ ਉਹਨਾਂ ਦਾ ਆਫਿਸ ਹੈ, ਐਜੂਕੇਸ਼ਨ ਪਰਪਸ ਲਈ ਜਿੱਦਾਂ ਰਿਲੀਜ਼ ਕਰਦੇ ਨੇ, ਉਸ ਦੇ ਵਿੱਚ ਕੀ ਇੱਕ ਤੇ ਉਹ ਕਲਿੱਪ ਬਹੁਤ ਛੋਟੀ ਆ, ਮਤਲਬ ਉਹ ਹੀਅਰਿੰਗ ਦੀ ਸਟਾਰਟਿੰਗ ਦੀ ਕਲਿੱਪ ਆ।
ਹਾਂ। ਅੱਛਾ। ਹਾਂ।
ਉਸ ਤੋਂ ਬਾਅਦ ਤੇ ਸਾਰੀਆਂ ਕਿਆਸ ਅਰਾਈਆਂ ਹੀ ਨੇ ਕਿ ਉਸ ਤੋਂ ਬਾਅਦ ਕੀ ਹੋਇਆ ਹੋਵੇਗਾ। ਉਸ ਦੇ ਵਿੱਚ ਅੱਜ ਸਿਰਫ ਉਹਨਾਂ ਇੰਨੀ ਗੱਲ ਕੀਤੀ, ਕਿਉਂਕਿ ਆਪਾਂ ਨੂੰ ਪਤਾ ਵਾ ਕੋਰਟ ਦੇ ਕੇਸ ਜਿਹੜੇ ਹੁੰਦੇ ਕੁਝ ਇੱਕ ਦਿਨ 'ਚ ਨਹੀਂ ਨਿਬੜਦੇ।
ਹਾਂ।
ਉਸ ਦੇ ਵਿੱਚ ਸਿਰਫ ਉਹਨਾਂ ਨੇ ਇਹਨੂੰ ਦੇ ਇੰਟਰਪ੍ਰੀਟਰ ਦੇ ਥਰੂ ਸਿਰਫ ਉਹਨੂੰ ਇੰਨਾ ਦੱਸਿਆ ਹੈ ਕਿ ਉਸ ਤੇ ਮੁਕੱਦਮਾ ਕੀ ਚੱਲੂਗਾ, ਕਿ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਤੇ ਕਤਲ ਦਾ ਪੁਰਾਣਾ ਕਿਹਾ ਹੈ ਉਹਨਾਂ ਉਹਨਾਂ ਕਿ ਉਹ ਉਹ ਚਾਰਜਿਸ ਵੀ ਸਾਡੇ ਕੋਲ ਪਹੁੰਚੇ ਨੇ, ਬਟ ਉਹ 'ਚ ਤੂੰ ਦੋਸ਼ੀ ਹੈ ਜਾਂ ਨਹੀਂ ਹੈ ਉਹ ਅਜੇ ਦੇਖਿਆ ਜਾਊਗਾ, ਬਟ ਉਹ ਇੱਕ ਹੈ।
ਹਾਂ। ਹਾਂ। ਉਹ ਦੇਖਿਆ ਜਾਏ।
ਤੇ ਦੂਸਰਾ, ਉਹਨੂੰ ਜਦੋਂ ਪੁਲਿਸ ਨੇ ਮੌਕੇ ਤੇ ਅਰੈਸਟ ਨਹੀਂ ਸੀ ਕੀਤਾ ਤੇ ਉਸ ਨੂੰ ਛੱਡ ਦਿੱਤਾ ਸੀ ਉਦੋਂ ਕਿ ਚਲੋ ਬਾਅਦ ਚ ਦੇਖਦੇ ਹਾਂ ਇਸ ਦਾ, ਤੇ ਉਹ ਜਦੋਂ ਕੈਲੀਫੋਰਨੀਆ ਪਹੁੰਚ ਗਿਆ ਤੇ ਹੁਣ ਉਹ ਚੀਜ਼ ਉਸ ਦੀ ਬੇਲ ਦੇ ਵਿੱਚ ਵੀ ਰੁਕਾਵਟ ਬਣੀ ਹੈ ਕਿ ਕੋਰਟ ਨੇ ਕਿਹਾ ਕਿ ਜੇ ਹੁਣ ਅਸੀਂ ਤੈਨੂੰ ਅੱਜ ਬੇਲ ਦਿੰਨੇ ਆ ਤੇ ਸਾਨੂੰ ਡਰ ਆ ਕਿ ਤੂੰ ਇਸ ਤੋਂ ਬਾਅਦ ਫੇਰ ਜਾ ਸਕਦਾ ਹੈ ਕਿਤੇ, ਤੇ ਉਸ ਤੋਂ ਬਾਅਦ ਤੂੰ ਸ਼ਾਇਦ ਪੇਸ਼ੀ ਤੇ ਨਾ ਆਵੇਂ।
ਹਾਂ। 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 ਉਹ ਤਾਂ ਹੈ।
ਤੇ ਵਕੀਲ ਵਾਲੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਤੈਨੂੰ ਵਕੀਲ ਕਰਨਾ ਹੀ ਪਊਗਾ ਇਹਦੇ ਲਈ, ਕੇਸ ਦੇ ਲਈ, ਤੂੰ ਆਪਣੀ ਮਰਜ਼ੀ ਨਾਲ ਵਕੀਲ ਚੁਣ ਸਕਦਾ ਹੈ ਬਾਅਦ ਦੇ ਵਿੱਚ, ਬਟ ਇਸ ਟਾਈਮ ਅਸੀਂ ਤੈਨੂੰ ਰਾਏ ਦੇਵਾਂਗੇ ਕਿ ਜਦੋਂ ਤੱਕ ਤੂੰ ਆਪਣਾ ਪ੍ਰਾਈਵੇਟ ਵਕੀਲ ਨਹੀਂ ਚੂਜ਼ ਕਰਦਾ, ਉਦੋਂ ਤੱਕ ਸਾਡੇ ਵੱਲੋਂ ਸਰਕਾਰੀ ਵਕੀਲ ਤੈਨੂੰ ਮੁਹੱਈਆ ਕਰਵਾਇਆ ਜਾਊਗਾ ਤੇ ਤੂੰ ਉਸ ਦੇ ਨਾਲ ਸ਼ੁਰੂਆਤ ਕਰ ਸਕਦਾ ਹੈ, ਤੇ ਉਸ ਤੋਂ ਬਾਅਦ ਤੇਰੀ ਆਪਣੀ ਮਰਜ਼ੀ ਹੈ, ਤੂੰ ਪ੍ਰਾਈਵੇਟ ਵਕੀਲ ਕਰ ਸਕਦਾ ਹੈ ਬਾਅਦ ਦੇ ਵਿੱਚ।
ਹਾਂ। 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 ਹੂੰ।
ਤੇ ਅੱਜ ਮੈਨੂੰ ਲੱਗਦਾ ਜਸਟ ਉਹ ਕੇਸ ਪੜ੍ਹ ਕੇ ਸੁਣਾਇਆ ਗਿਆ ਹੈ ਉਹਨੂੰ ਕਿ ਆਹ ਕੇਸ ਹੈ, ਇਸ ਤੋਂ ਬਾਅਦ ਉਸ ਦਾ ਵਕੀਲ ਤਿਆਰੀ ਕਰੇਗਾ ਕਿ ਉਹ ਆਪਣੇ ਕਿਸ ਤਰੀਕੇ ਨਾਲ ਪੇਸ਼ ਕਰਦਾ ਹੈ ਜਾਂ ਰਹਿਮ ਦੀ ਅਪੀਲ ਕਰਦਾ ਹੈ ਜਾਂ ਕੋਈ, ਕਿਉਂਕਿ ਆਪਾਂ ਕੀ ਦੇਖਿਆ, ਆਪਾਂ ਸਿਰਫ ਵੀਡੀਓ ਦੇਖੀ ਉਹ ਨਾ ਦਸ ਸੈਕਿੰਡ ਦੀ,
ਹਾਂ। ਹਾਂ, ਨਹੀਂ ਅੱਜ ਹਾਂ।
ਹਨਾ, ਕਿ ਚਲੋ ਉਹ ਇੱਕ ਮੇਨ ਪੁਆਇੰਟ ਦੀ ਵੀਡੀਓ ਆ, ਵੈਸੇ ਉਹਦੇ ਵਿੱਚ ਕੇਸ ਜ਼ਿਆਦਾ ਕੋਈ ਡਿਫਰੈਂਟ ਤੇ ਨਹੀਂ ਆ, ਸਿਰਫ ਦਲੀਲਾਂ ਸਿਰਫ ਇਸ ਗੱਲ ਤੇ ਹੀ ਹੋਣਗੀਆਂ ਕਿ ਉਹਨੂੰ ਐਕਸੀਡੈਂਟ ਕੰਸੀਡਰ ਕੀਤਾ ਜਾਵੇ ਕਿ ਜਾਂ ਉਸ ਨੂੰ ਥੋੜੇ ਕਤਲ ਚਾਰਜਿਸ ਵੱਲ ਦੇਖਦੇ ਆ, ਉਹ ਹੁਣ ਥੋੜਾ ਜਿਹਾ ਪਤਾ ਲੱਗੇਗਾ ਕਿ।
ਪਰ ਮੈਨੂੰ ਲੱਗਦਾ ਕਿ ਆਪਾਂ ਕਿਤੇ ਨਾ ਕਿਤੇ ਇਹ ਚੀਜ਼ ਨੂੰ ਕਾਹਲੀ ਕੀਤੀ ਹੈ, ਕਿਉਂਕਿ ਇੱਕ ਗੋਰੇ ਦਾ ਵੀ ਕੇਸ ਆਇਆ ਸੀਗਾ ਜਿਹਦੇ ਵਿੱਚ ਉਹਨੇ ਐਕਸੀਡੈਂਟ ਕੀਤਾ ਹੈਗਾ ਤੇ ਐਕਸੀਡੈਂਟ ਗੋਰੇ ਦੀ ਅਣਗਹਿਲੀ ਦੇ ਨਾਲ ਹੋਇਆ ਸੀ, ਉਹਨੂੰ ਸਜ਼ਾ ਹੋਈ ਸੀਗੀ ਕੋਈ ਚਾਲੀ ਪੰਤਾਲੀ ਸਾਲ ਦੀ, ਏਦਾਂ ਹੀ ਸਜ਼ਾ ਹੋਈ ਸੀ।
ਹਾਂ।
ਉਸ ਤੋਂ ਬਾਅਦ ਉਹ ਸਜ਼ਾ ਜਿਹੜੀ ਹੋਈ ਉਹਨੂੰ ਘਟਾਉਣ ਦੇ ਲਈ ਪਟੀਸ਼ਨਾਂ ਸਾਈਨ ਕੀਤੀਆਂ ਗਈਆਂ, ਉਹ ਪਟੀਸ਼ਨਾਂ ਤੇ ਸਾਈਨ ਹੋਏ, ਫਿਰ ਕੋਰਟ ਨੇ ਦੁਬਾਰਾ ਕੰਸੀਡਰ ਕੀਤਾ ਤੇ ਉਹਦੀ ਸਜ਼ਾ ਘਟਾਈ ਗਈ।
ਹੂੰ। ਹਾਂ।
ਹੁਣ ਮੈਨੂੰ ਲੱਗਦਾ ਕਿ ਆਪਣੀ ਕੋਈ ਹਜੇ ਹਜੇ ਤਾਂ ਕੋਈ ਉਹ ਉਹ ਸਜ਼ਾ ਹੋਈ ਨਹੀਂ ਆ, ਪੰਤਾਲੀ ਸਾਲ ਦੀ ਗੱਲ ਸੁਣ ਚ ਹੀ ਆਈ ਹੈ, ਕੋਈ ਸਜ਼ਾ ਨਹੀਂ ਹੋਈ।
ਹਾਂ। ਹਾਂ, ਨਹੀਂ, ਪੰਤਾਲੀ ਸਾਲ ਤੋਂ ਦੱਸੀ ਜਾ ਰਹੀ ਹੈ ਨਾ ਕਿ ਜੇ ਉਹ ਕਤਲ ਕੰਸੀਡਰ ਕੀਤੇ ਜਾਂਦੇ ਨੇ ਤੇ ਫਿਰ ਤਿੰਨ ਜਣਿਆਂ ਦੀ ਪੰਤਾਲੀ ਬਣੀ।
ਯਾਨੀ ਕਿ ਤੁਸੀਂ ਹਾਂ, ਜੇ ਤੇ ਚਾਰਜਿਸ ਲੱਗੇ ਉੱਤੇ, ਹਾਂ, ਜੇ ਤੇ ਚਾਰਜਿਸ ਲੱਗੇ, ਪਰ ਮੈਨੂੰ ਲੱਗਦਾ ਵਾ ਕਿ ਚਾਰਜਿਸ ਪੰਤਾਲੀ ਸਾਲ ਦੇ ਤੇ ਨਹੀਂ ਲੱਗਣਗੇ, ਬਟ ਇਹ ਹੈ ਕਿ ਹਲੇ ਇਹ ਕੇਸ ਲੰਬਾ ਚੱਲੇਗਾ, ਇਹਨੂੰ ਵੇਟ ਕਰਨੀ ਪੈਣੀ ਆ।
ਹਾਂ। ਹੂੰ।
ਜਦੋਂ ਜੱਜ ਦਾ ਆਰਡਰ ਆਇਆ, ਕਿ ਆ ਆ ਸਜ਼ਾ ਹੋ ਰਹੀ ਆ, ਫਿਰ ਉਹਦੇ ਉੱਤੇ ਪਟੀਸ਼ਨ ਸਾਈਨ ਹੋ ਸਕਦੀ ਆ ਕਿ ਹਾਂ ਬਈ ਲੋਕਾਂ ਵੱਲੋਂ ਇਹ ਰਿਕੁਐਸਟ ਆਈ ਹੈ ਕਿ ਇਦਾਂ ਨਹੀਂ ਇਦਾਂ ਕੀਤਾ ਜਾਵੇ।
ਹਾਂ।
ਫਿਰ ਉਹ ਪਟੀਸ਼ਨ ਕਿਤੇ ਨਾ ਕਿਤੇ ਮਾਇਨੇ ਰੱਖੂਗੀ।
ਹਾਂ।
ਹਾਲਾਂਕਿ ਹਜੇ ਤੱਕ ਕੋਈ ਫੈਸਲਾ ਜੱਜ ਵੱਲੋਂ ਆਇਆ ਵੀ ਨਹੀਂ ਹੈ ਤੇ ਅਸੀਂ ਪਟੀਸ਼ਨਾਂ ਸਾਈਨ ਕਰੀ ਜਾਂਦੇ, ਮੈਨੂੰ ਨਹੀਂ ਲੱਗਦਾ।
ਹਾਂ, ਨਹੀਂ, ਉਹੀ ਨਾ, ਇਹਦੇ ਉੱਪਰ ਤੇ ਉਹ ਸਬੂਤਾਂ ਦੇ ਨਾਲ ਜਾਂ ਦਲੀਲਾਂ ਦੇ ਨਾਲ ਗੱਲ ਹੋਣੀ ਆ, ਇਹਦੇ ਉੱਪਰ ਤੇ ਪਟੀਸ਼ਨ ਕੋਈ ਅਸਰ ਨਹੀਂ ਪਾਊਗੀ।
ਜਾਂ ਤਾਂ ਫਿਰ ਦੂਸਰੀ ਚੀਜ਼ ਇਹ ਆ ਕਿ ਤੁਸੀਂ ਕੀ ਕਰ ਸਕਦੇ ਹੋ, ਪਟੀਸ਼ਨ ਸਾਈਨ ਕਰਾ ਰਹੇ ਆ ਲੋਕੀ, ਨਾਲ ਦੇ ਨਾਲ ਉਹਦੇ ਡੋਨੇਸ਼ਨ ਵੀ ਕਰ ਰਹੇ ਆ। ਦ- ਜਿਹੜਾ ਸਾਈਟ ਤੇ ਸ਼ੋਅ ਹੁੰਦਾ ਨਾ ਡੋਨੇਟ ਕਰੋ, ਉਹ ਸਾਰਾ ਵੈਬਸਾਈਟ ਤੇ ਪੈਸਾ ਜਾ ਰਿਹਾ ਵਾ।
ਹਾਂ।
ਜੇ ਤੇ ਤੁਸੀਂ ਪਟੀਸ਼ਨਾਂ ਸਾਈਨ ਕਰਾਉਣੀ ਆ, ਡੋਨੇਸ਼ਨ ਇਦਾਂ ਆਪਸ਼ਨ ਰੱਖੀ ਸੀਗੀ ਤੇ ਉਹਦੇ ਵਿੱਚ ਇਦਾਂ ਦੀ ਡੋਨੇਸ਼ਨ ਦਾ ਆਪਸ਼ਨ ਰੱਖ ਲੈਂਦੇ ਜਾਂ ਕੋਈ ਗੋ ਫੰਡ ਵੀ ਰੇਜ਼ ਕਰ ਲੈਂਦੇ, ਜਿੱਥੇ ਪੈਸਾ ਇਕੱਠਾ ਕਰਕੇ ਜਾਂ ਕੁਛ ਆ ਤੇ ਵੱਡੇ ਤੋਂ ਵੱਡਾ ਜੱਜ ਹਾਇਰ ਕਰਕੇ ਤੇ ਉਹ ਬੰਦੇ ਦੀ ਹੈਲਪ ਹੁੰਦੀ।
ਹੂੰ। ਹਾਂ, ਉਹੀ ਨਾ, ਥੋੜੇ ਨਾ ਆਪਣੇ ਬੰਦੇ ਉਹੀ ਜਿੱਦਾਂ ਤੁਹਾਨੂੰ ਦੱਸ ਰਿਹਾ ਨਾ ਕਿ ਜੋ ਪਟੀਸ਼ਨ ਦਾ ਟਾਈਟਲ ਹੈ ਉਹ ਆ ਫੇਅਰ ਟ੍ਰਾਇਲ ਲਈ।
ਉਹ ਜੱਜ ਨਹੀਂ, ਸੌਰੀ, ਲਾਇਰ। ਹਾਂ ਹਾਂ
ਆਪਣੇ ਲੋਕੀ ਟਾਈਟਲ ਤੇ ਫੋਕਸ ਨਹੀਂ ਕਰ ਰਹੇ। ਆਪਣੇ ਜਦੋਂ ਆਪਾਂ ਸ਼ੇਅਰ ਕਰਦੇ ਆ ਨਾ ਵੀਡੀਓ, ਆਪਾਂ ਲਿਖ ਕੇ ਕੀ ਸ਼ੇਅਰ ਕਰ ਰਹੇ, ਉਸ ਦੇ ਵਿੱਚ ਨਾ ਲੋਕੀ ਉਹ ਆਈਡੀਆ ਲੈ ਰਹੇ ਕਿ ਸ਼ਾਇਦ ਜੇ ਮੈਂ ਪੰਜ ਡਾਲਰ ਦਊਂਗਾ, ਦਸ ਦਊਂਗਾ, ਉਹ ਲੜਕੇ ਨੂੰ ਜਾ ਰਹੇ ਨੇ।
ਹਾਂ
ਬਟ ਉਹਦੇ ਵਿੱਚੋਂ ਲੜਕੇ ਨੂੰ ਕੋਈ ਪੈਸਾ ਨਹੀਂ ਜਾ ਰਿਹਾ, ਉਹ ਉਹੀ ਆ ਵੈਬਸਾਈਟ ਨੂੰ ਜਾ ਰਹੇ ਨੇ।
ਹਾਂ ਹਾਂ
ਤੇ ਜੇ ਆਪਾਂ ਨੂੰ ਲੱਗਦਾ, ਕਿਉਂਕਿ ਦੇਖੋ ਇੱਥੇ ਇੱਕ ਮੈਂ ਗੱਲ ਸਪਸ਼ਟ ਕਰਾਂ ਕਿ ਆਪਣੇ ਪੰਜਾਬੀ ਕੋਈ ਵੀ ਇਹ ਨਹੀਂ ਕਹਿ ਰਿਹਾ ਕਿ ਉਹ ਬਿਲਕੁਲ ਬੇਕਸੂਰ ਆ ਜਾਂ ਉਹਨੂੰ ਛੱਡ ਦਿੱਤਾ ਜਾਵੇ।
ਹਾਂ
ਉਹ ਆਪਣੇ ਕਹਿ ਰਹੇ ਨੇ ਕਿ ਚਲੋ ਗਲਤੀ ਹੋਈ ਆ, ਆਪਾਂ ਕਦੇ ਕੋਈ ਗਲਤੀ ਕਰਦੇ ਆ, ਉਸ ਤੇ ਜੋ ਸਜ਼ਾ ਬਣਦੀ ਹੈ, ਜੋ ਹਰਜਾਨਾ ਪੈਂਦਾ ਹੈ ਆਪਾਂ ਨੂੰ, ਕਿਉਂਕਿ ਦੂਸਰੇ ਬੰਨੇ ਵੀ ਚਲੋ ਡੈਥ ਹੋਈ ਹੈ ਨਾ, ਕਿ ਗਲਤੀ ਤੇ ਹੋਈ ਹੈ ਉੱਥੇ, ਬਟ ਉਹ ਗਲਤੀ ਨੂੰ ਜਿਸ ਹਾਲਾਤ 'ਚ ਗਲਤੀ ਹੋਈ ਉਹ ਬਸ ਉਸ ਅਕੋਰਡਿੰਗਲੀ ਸਜ਼ਾ ਦਿੱਤੀ ਜਾਵੇ, ਕਿ ਉਹਨੂੰ ਬਸ ਬਲੀ ਦਾ ਬੱਕਰਾ ਏਦਾਂ ਨਾ ਬਣਾਇਆ ਜਾਵੇ ਕਿ ਇਮੀਗ੍ਰੈਂਟ ਆਉਂਦੇ ਨੇ, ਜੋ ਇੰਡੀਅਨ ਜਾਂ ਪੰਜਾਬੀ ਆਉਂਦੇ ਨੇ ਇੱਥੇ, ਕਿ ਉਹਨਾਂ ਸਾਰਿਆਂ ਨੂੰ ਵਾਸਤੇ ਇੱਕ ਐਗਜ਼ਾਮਪਲ ਸੈੱਟ ਕਰਨ ਵਾਸਤੇ ਉਹਨੂੰ ਯੂਜ਼ ਕੀਤਾ ਜਾਵੇ, ਕਿ ਬਸ ਉਹ ਚੀਜ਼ ਲਈ ਆਪਣੇ ਬੰਦੇ ਥੋੜਾ ਜਿਹਾ ਜ਼ੋਰ ਲਗਾ ਰਹੇ ਨੇ ਕਿ ਪਰ ਪਟੀਸ਼ਨ ਦੇ ਵਿੱਚ ਜੋ ਪੈਸੇ ਜਾ ਰਹੇ ਨੇ ਉਹ ਉਹੀ ਨੇ, ਉਹ ਵੈਬਸਾਈਟ ਨੂੰ ਜਾ ਰਹੇ ਨੇ, ਉਸ ਦਾ ਮੁੰਡੇ ਨਾਲ ਕੋਈ ਲੈਣਾ ਦੇਣਾ ਨਹੀਂ, ਉਸ ਦੇ ਲਈ ਵਕੀਲ ਹਾਇਰ ਕਰ ਲਈ ਜਾਂ ਇਹਨਾਂ ਚੀਜ਼ਾਂ 'ਚ ਕੋਈ ਨਹੀਂ ਉਹਦਾ।
ਹਾਂ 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 ਹਾਂ, ਨਹੀਂ, ਜਾਂ ਤਾਂ ਫਿਰ ਹੋਵੇ ਨਾ ਇੱਕ ਗੋ ਫੰਡ ਮੀ ਰੇਜ਼ ਕੀਤਾ ਜਾਵੇ ਜਿਹਦੇ ਵਿੱਚ ਮੁੰਡੇ ਦੀ ਹੈਲਪ ਹੋਵੇ ਜਾਂ ਕੁਛ ਆ ਤੇ ਅਹ, ਉਹਨੂੰ ਲਾਇਰ ਕਰਨ ਚ ਮਦਦ ਹੋਵੇ, ਵਧੀਆ ਲਾਇਰ ਕਰੇ ਜਾਂ ਜਿਹਦੇ ਨਾਲ ਉਹਦੀ, ਅਸੀਂ ਉਹੀ ਗੱਲ ਜਿੱਦਾਂ ਜਸ਼ਨ ਜੀ ਨੇ ਕਿਹਾ, ਅਸੀਂ ਇਹ ਨਹੀਂ ਚਾਹੁੰਦੇ ਕਿ ਉਹਨੂੰ ਸਜ਼ਾ ਮਾਫ ਕਰ ਦਿੱਤੀ ਜਾਵੇ ਜਾਂ ਕੁਛ।
ਹੂੰ। ਹਾਂ।
ਠੀਕ ਆ, ਤੁਸੀਂ ਜੇ ਸਜ਼ਾ ਦੇਣੀ ਆ ਪੰਜ ਦਸ ਸਾਲ ਦੀ ਦੇ ਦਿਓ ਹਨਾ, ਉਹਨੂੰ ਜੋ ਵੀ ਉਹਦੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ, ਪਰ ਇਹ ਨਹੀਂ ਹੈ ਕਿ ਤੁਸੀਂ ਉਹਦੀ ਸਾਰੀ ਉਮਰ ਪੰਤਾਲੀ ਸਾਲ, ਉਹ ਛੱਬੀਆਂ ਸਤਾਈਆਂ ਦਾ ਵਾ, ਜੇ ਪੰਤਾਲੀ ਸਾਲ ਦੀ ਤੁਸੀਂ ਸਜ਼ਾ ਦਿੰਦੇ ਜੇ ਤੇ ਉਹਨੇ ਕਿਤੇ ਸੱਤਰ ਬਹੱਤਰ ਦੇ ਹੋ ਕੇ ਬਾਹਰ, ਸੱਤਰ ਦੇ ਹੋ ਕੇ ਬਾਹਰ ਨਿਕਲਣਾ।
ਹਾਂ। ਹੂੰ।
ਤੇ ਇਹ ਇੱਕ ਫੇਅਰ ਚੀਜ਼ ਨਹੀਂ ਹੋਏਗੀ ਕਿ ਘਰੋਂ ਉਹ ਸੋਚ ਕੇ ਨਹੀਂ ਨਿਕਲਿਆ ਉਹਨੇ ਅੱਜ ਕਤਲ ਕਰਨੇ ਆ, ਉਹ ਘਰੋਂ ਨਿਕਲਿਆ ਸੀਗਾ ਕਿ ਅੱਜ ਮੈਂ ਕਮਾਈ ਤੇ ਜਾਣਾ ਵਾ, ਤੇ ਚਲੋ ਚੀਜ਼ ਨਹੀਂ ਉਹ ਤੋਂ ਗਲਤੀ ਹੋ ਗਈ, ਪਰ ਠੀਕ ਆ।
ਹਾਂ। ਹਾਂ।
ਜੇ ਤੇ ਮੈਨੂੰ ਲੱਗਦਾ ਪੰਜ ਦਸ ਸਾਲ ਦੀ ਸਜ਼ਾ ਬਹੁਤ ਹੈ ਇਹਦੇ ਲਈ ਅ- ਅ- ਅਗਲੇ ਬੰਦੇ ਨੂੰ, ਕਿਉਂਕਿ ਪੰਜ ਦਸ ਸਾਲ ਦੀ ਸਜ਼ਾ ਇਹ ਵੀ ਕੋਈ ਇੰਡੀਆ 'ਚ ਨਹੀਂ ਭੁਗਤਣੀ ਆ, ਫਿਰ ਉਹਨੂੰ ਡਿਪੋਰਟੇਸ਼ਨ ਹੋ ਜੇ, ਉਹਨੂੰ ਯੂ ਐਸ ਏ 'ਚ ਭੁਗਤਣੀ ਪੈਣੀ ਆ। ਯੂ ਐਸ ਏ ਦੀ ਸਜ਼ਾ ਬਹੁਤ ਮਾੜੀ ਆ, ਕਿਉਂਕਿ ਅੰਦਰ ਜਿਹੜੇ ਪ੍ਰਾਣੀ ਬੈਠੇ ਆ ਨਾ ਉਹ ਬਹੁਤ ਅਗਲੇ ਲੈਵਲ ਦੇ ਬੰਦੇ ਨੇ ਜਿਹੜੇ ਅੰਦਰ ਕੈਦੀ ਬੈਠੇ ਹੋਏ।
ਨਹੀਂ ਨਹੀਂ, ਉਹ ਤਾਂ ਹੈਗਾ। ਨਹੀਂ, ਆਪਾਂ ਯਾਰ ਉਹੀ ਗੱਲ ਕਰਦੇ ਹਾਂ ਕਿ ਹੁਣ ਨਾਰਮਲੀ ਪੁਲਿਸ ਕਿੰਨੀਆਂ ਪਰਚੀਆਂ ਦਿੰਦੀ ਏ ਕਿ ਕੋਈ ਫੋਨ ਯੂਜ਼ ਕਰ ਰਿਹਾ, ਕੈਮਰੇ 'ਚ ਕੈਦ ਹੁੰਦਾ ਹੈ, ਕੋਈ ਰੈੱਡ ਲਾਈਟ ਜੰਪ ਕਰਦਾ ਹੈ, ਠੀਕ ਹੈ। ਇਸ ਕੇਸ ਉੱਤੇ ਜਦੋਂ ਵੀ ਕੋਈ ਅਪਡੇਟ ਆਉਂਦੀ ਹੈ harjinder singh ਦੀ ਦੂਸਰੀ ਪੇਸ਼ੀ ਬਾਰੇ, ਤਾਂ ਫਿਰ ਉਸ ਦੇ ਬਾਰੇ ਅੱਗੇ ਗੱਲ ਕਰਾਂਗੇ। ਧੰਨਵਾਦ ਜੀ, ਦੇਖਦੇ ਰਹੋ Duja Pind।